ਮੁਗਲ ਫੌਜ ਅਤੇ ਪਹਾੜੀ ਰਾਜਿਆਂ ਨੇ ਜਦ ਆਨੰਦਗੜ੍ਹ ਦੇ ਕਿਲ੍ਹੇ ਨੂੰ ਤਕਰੀਬਨ 6 ਮਹੀਨੇ ਤੱਕ ਘੇਰਾ ਪਾਈ ਰੱਖਿਆ, ਰਾਸ਼ਨ ਪਾਣੀ ਬੰਦ ਕਰ ਦਿੱਤਾ, ਲਾਗੇ ਆਉਣ ਵਾਲੀ ਨਦੀ ਵੀ ਰੋਕ ਦਿੱਤੀ, ਤਾਂ ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਇਸ ਜਗ੍ਹਾ ਦੇ ਉੱਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਕ ਬਾਉਲੀ ਖੁਦਵਾਈ। ਆਓ ਅੱਜ ਆਪ ਜੀ ਨੂੰ ਉਸ ਬਾਉਲੀ ਦੇ ਦਰਸ਼ਨ ਕਰਵਾਉਂਦੇ ਹਾਂ, ਜਿਸ ਦੀਆਂ 132 ਪੌੜੀਆਂ ਹਨ। ਇਸ ਮੁਸ਼ਕਲ ਘੜੀ ਵਿੱਚ ਸਿੰਘਾਂ ਨੇ ਆਸ-ਪਾਸ ਦੇ ਦਰਖਤਾਂ ਦੇ ਪੱਤੇ ਅਤੇ ਛੱਲਾਂ ਵੀ ਲਾਹ ਕੇ ਖਾ ਲਈਆਂ, ਪਰ ਸਿੱਖੀ ਸਿਦਕ ਨਾ ਹਾਰਿਆ ਅਤੇ ਇਸ ਪਵਿੱਤਰ ਬਾਉਲੀ ਦਾ ਜਲ ਪੀ ਕੇ ਸਿੰਘ ਲਗਾਤਾਰ ਲੜਦੇ ਰਹੇ। ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਸਦਕਾ ਇਸ ਬਾਉਲੀ ਦਾ ਜਲ ਇੰਨਾ ਕੁ ਤਾਕਤਵਰ ਹੈ ਕਿ ਇਹ ਬਹੁਤ ਸਾਰੇ ਰੋਗ ਅੱਜ ਵੀ ਠੀਕ ਕਰਦਾ ਹੈ। ਜਦ ਵੀ ਤੁਸੀਂ anandpur Sahib ਦੀ ਧਰਤੀ ਤੇ ਜਾਓ ਤਾਂ ਇਸ ਬਾਉਲੀ ਦੇ ਦਰਸ਼ਨ ਜ਼ਰੂਰ ਕਰੋ ਅਤੇ ਇਸ ਦਾ ਜਲ ਜ਼ਰੂਰ ਛਕੋ ਜੀ। ਗੋਰੀ ਇਤਿਹਾਸ ਦੇ ਇਸ ਪੇਜ ਨੂੰ ਫਾਲੋ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵੱਧ ਤੋਂ ਵੱਧ ਸ਼ੇਅਰ ਕਰੋ ਜੀ।